ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ bhai Harpreet Singh ਦੀ, ਜਿਹੜਾ ਕਿ bhai Amritpal Singh ਦਾ ਭਰਾ ਹੈਗਾ, ਉਹਦੀ ਜਮਾਨਤ ਹੋ ਗਈ ਹੈ। ਤੇ ਬਾਕੀ ਪੰਜਾਬੀਓ, ਜਿਹੜੇ ਜਿਹੜੇ ਭੈਣ ਭਰਾ ਭਰਾ ਦੇ ਹੱਕ ਵਿੱਚ ਨੇ, ਮੈਂ ਰਿਕੁਐਸਟ ਕਰੂੰਗਾ ਕਿ ਯਾਰ ਖੁਸ਼ੀ ਦੀ ਗੱਲ ਆ, ਚਲੋ ਇੱਕ ਸਿੱਖ ਪਰਿਵਾਰ ਦੇ ਨਾਲ ਜਿਹੜੇ ਹਿਸਾਬ ਨਾਲ ਹੁਣ ਹਨਾ ਸਰਕਾਰਾਂ ਨੇ ਤਸ਼ੱਦਦ ਕੀਤਾ, ਤਾਂ ਉਸ ਹਿਸਾਬ ਦੇ ਨਾਲ ਦੇਖੀਏ ਤਾਂ ਲੱਗਦਾ ਨਹੀਂ ਸੀ ਵੀ ਉਹਦੀ ਜਮਾਨਤ ਨੂੰ ਕੋਈ ਅਨੁਮਤੀ ਮਿਲੂਗੀ ਜਾਂ ਫਿਰ ਕੋਈ ਸੰਸਾਧਨ ਬਣ ਜੂਗਾ ਉਸ ਦੀ ਜਮਾਨਤ ਦਾ। ਚਲੋ ਖੁਸ਼ੀ ਦੀ ਗੱਲ ਆ ਯਾਰ ਵੀ ਸਾਡੇ ਪੰਜਾਬ ਦੇ ਵਿੱਚ ਇਹੋ ਜਿਹੇ ਵਕੀਲ, ਇਹੋ ਜਿਹੀਆਂ ਅਦਾਲਤਾਂ ਵੀ ਮੌਜੂਦ ਨੇ ਜਿਨ੍ਹਾਂ ਦੇ ਉੱਤੋਂ ਇੰਨੇ ਭ੍ਰਸ਼ਟਾਚਾਰ ਦੇ ਵਿੱਚ ਵੀ ਉਮੀਦ ਰੱਖੀ ਜਾ ਸਕਦੀ ਹੈ ਕਿ ਸਾਡੇ ਹੱਕ ਦੀ ਗੱਲ, ਸੱਚ ਦੀ ਗੱਲ ਕਰਨ ਵਾਲੇ ਇਨਸਾਨ ਸਾਡੇ ਪੰਜਾਬ ਦੀ ਧਰਤੀ ਦੇ ਉੱਤੇ ਅੱਜ ਵੀ ਮੌਜੂਦ ਨੇ, ਕਿਉਂਕਿ ਇਹ ਧਰਤੀ ਹੈ ਜਿਹੜੀ ਗੁਰੂਆਂ ਪੀਰਾਂ ਦੀ ਧਰਤੀ ਹੈ। ਇੱਥੇ ਸਾਡੇ ਗੁਰੂਆਂ ਦਾ ਖੂਨ ਡੁੱਲਿਆ, ਗੁਰੂਆਂ ਨੇ ਸਿਰ ਦਿੱਤੇ ਨੇ, ਇਹ ਯੋਧਿਆਂ ਦੀ ਧਰਤੀ ਹੈ ਬਾਈ। ਯੋਧਿਆਂ ਦੀ ਸਪੋਰਟ ਕਿਉਂ ਨਹੀਂ ਹੋਊਗੀ ਯਾਰ? ਉਹ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਜਦੋਂ ਵਸ ਜਾਂਦਾ ਬੰਦੇ ਦੇ ਵਿੱਚ, ਉਦੋਂ ਫਿਰ ਉਹਨੂੰ ਸੱਚ ਦਾ ਜਿਹੜਾ ਕਿ ਫੈਸਲਾ ਉਹ ਕਰਨਾ ਹੀ ਪੈਂਦਾ, ਕਿਉਂਕਿ ਉਹ ਚਾਹੇ ਵਕੀਲ ਦੇ ਰੂਪ ਦੇ ਵਿੱਚ ਹੋਵੇ, ਚਾਹੇ ਬਾਈ ਉਹ ਕਿਸੇ ਜੱਜ ਦੇ ਰੂਪ ਦੇ ਵਿੱਚ ਹੋਵੇ, ਅਦਾਲਤਾਂ ਦੇ ਵਿੱਚ ਆਪਣੇ ਆਪ ਵਿਰਾਜਮਾਨ ਹੋ ਕੇ ਸੱਚ ਦਾ ਫੈਸਲਾ ਤੁਹਾਡੇ ਸਾਹਮਣੇ ਹੋ ਗਿਆ। ਕਿਉਂਕਿ ਮੈਂ ਪਹਿਲਾਂ ਵੀ ਕਹਿੰਦਾ ਸੀ ਵੀ ਇਹ ਜਿਹੜੀਆਂ ਚਾਲਬਾਜ਼ੀਆਂ ਸਰਕਾਰਾਂ ਖੇਡਦੀਆਂ ਨੇ, ਇਹਨਾਂ ਨੂੰ ਸਭ ਪਤਾ ਹੁੰਦਾ, ਪਰ ਕਿਤੇ ਨਾ ਕਿਤੇ ਭਗਵਾਨ ਜਿਹੜਾ ਕਿ ਹੈਗਾ ਪ੍ਰਮਾਤਮਾ, ਉਹ ਝੂਠ ਨੂੰ ਝੂਠ ਹੀ ਰੱਖਦਾ ਅਤੇ ਸੱਚ ਨੂੰ ਹੀ ਤਰਨਾ ਪੈਂਦਾ ਆਖਰ ਨੂੰ, ਇਹ ਸਾਰੇ ਆਪਾਂ ਜਾਣਦੇ ਹਾਂ। ਬਾਕੀ ਮੇਰੀ ਰਿਕੁਐਸਟ ਇਹੀ ਹੈ, ਜਿਹੜੇ ਭੈਣ ਭਰਾ ਆਪਾਂ ਨੂੰ ਸੁਣਦੇ ਨੇ ਜਾਂ ਕੋਈ ਨਵਾਂ ਵੀਰ ਹੈ, ਕੋਈ ਭੈਣ ਆ, ਭਰਾ, ਬਜ਼ੁਰਗ ਕੋਈ ਵੀ ਹੈ, ਵੀ ਇਹਨਾਂ ਗੱਲਾਂ 'ਤੇ ਅਮਲ ਨਾ ਕਰਿਆ ਕਰੋ, ਜਿਵੇਂ ਕਿ ਸਰਕਾਰਾਂ ਹੱਥਕੰਡੇ ਨਵੇਂ ਨਵੇਂ ਅਪਣਾਉਂਦੀਆਂ ਨੇ। bhai Harpreet Singh ਦੀ ਜਿਹੜੇ ਹਿਸਾਬ ਨਾਲ ਜਮਾਨਤ ਹੋਈ ਆ, ਲੱਗਦਾ ਨਹੀਂ ਸੀ। ਅਤੇ ਤੁਹਾਡੀ ਕੀ ਰਾਏ ਆ? ਕਿੰਨੇ ਕੁ ਲੋਕ ਤੁਸੀਂ ਵਿੱਚ ਲੋਕਾਂ ਦਾ ਕਹਿਣਾ, ਮੈਂ ਇੱਕ ਤੁਹਾਨੂੰ ਨਵੀਂ ਗੱਲ ਦੱਸਦਾ, ਲੋਕਾਂ ਦਾ ਕਹਿਣਾ ਕਿ ਯਾਰ ਇਹਨਾਂ ਦੇ ਨਾਲੋਂ ਬਹੁਤ ਲੋਕ ਟੁੱਟ ਗਏ ਨੇ। ਮੈਂ ਪਹਿਲਾਂ ਵੀ ਕਈ ਵੀਡੀਓ ਦੇ ਵਿੱਚ ਜ਼ਿਕਰ ਕੀਤਾ, ਪਰ ਮੇਰਾ ਮੰਨਣਾ ਇਹ ਹੈ ਵੀ ਬਹੁਤ ਵੱਡੀ ਸੰਖਿਆ ਦੇ ਵਿੱਚ ਲੋਕ ਅੱਜ ਵੀ ਮੌਜੂਦ ਨੇ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਅਤੇ Harpreet Singh, ਯਾਨੀ ਵਿੱਚ ਹੀ ਆ ਗਿਆ, ਪਰਿਵਾਰ ਤਾਂ ਇੱਕ ਹੀ ਹੈ। ਚਲੋ ਜਮਾਨਤ ਹੋ ਚੁੱਕੀ ਹੈ, ਜਿਹੜੇ ਭੈਣ ਭਰਾ ਹੱਕ ਦੇ ਵਿੱਚ ਨੇ ਕਮੈਂਟ ਤੇ ਲਾਇਕ ਜ਼ਰੂਰ ਕਰਨਾ ਜੀ, ਕਿਉਂਕਿ ਸਾਡੇ ਪੰਜਾਬ ਦੇ ਰਿਲੇਟਡ ਜੋ ਵੀ ਗੱਲ ਹੁੰਦੀ ਹੈ ਕੌਮ ਦੇ ਪ੍ਰਤੀ, ਸਾਡੇ ਲੋਕਾਂ ਦੇ ਪ੍ਰਤੀ, ਉਹ ਆਪਣੇ ਚੈਨਲ 'ਤੇ ਆਪਾਂ ਪਾਉਂਦੇ ਹਾਂ। ਕੋਈ ਵੀ ਹੈ, ਚਾਹੇ ਰਾਜਨੀਤਿਕ ਕੋਈ ਗੱਲ ਹੈ, ਤਾਂ ਅਸੀਂ ਤੁਹਾਨੂੰ ਹੁਣ ਇਹੀ ਰਿਕੁਐਸਟ ਕਰਦੇ ਹਾਂ ਵੀ ਜਿਹੜੇ ਭੈਣ ਭਰਾ ਹੱਕ ਦੇ ਵਿੱਚ ਨੇ ਉਹ ਜ਼ਿਆਦਾ ਤੋਂ ਜ਼ਿਆਦਾ ਕਮੈਂਟਾਂ ਦੇ ਢੇਰ ਲਾਉਣੇ ਨੇ, ਤਾਂ ਕਿ ਆਪਾਂ ਇੱਕ ਸਰਟੀਫਿਕੇਟ ਦੇ ਤੌਰ 'ਤੇ ਇੱਕ ਇਹਨਾਂ ਦਾ ਰਿਜ਼ਲਟ ਕੱਢਾਂਗੇ ਵੀ ਦੇਖਾਂਗੇ ਕਿੰਨੇ ਕੁ ਲੋਕ ਆਪਣੇ ਇਹਨਾਂ ਭਾਵਨਾਵਾਂ ਦੇ ਨਾਲ ਜੁੜੇ ਨੇ ਜਿਹੜੇ ਕਿ ਸੱਚ ਦੀ ਆਵਾਜ਼ ਨਾਲ ਨੇ ਬਾਈ।
ਤੇ ਲਾਈਕ ਕਰਨਾ, ਵੀਡੀਓ ਨੂੰ ਅੱਗੇ ਤੱਕ ਸ਼ੇਅਰ ਵੀ ਜ਼ਰੂਰ ਕਰਨਾ ਯਾਰ, ਆਪਣੇ ਭੈਣ ਭਰਾਵਾਂ ਨਾਲ ਆਪਣੀ ਗੱਲ ਜਿਹੜੀ ਕਿ ਸਾਂਝੀ ਹੋ ਜਾਂਦੀ ਹੈ। ਜਿਹੜਾ ਭੈਣ ਭਰਾ ਕੋਈ ਨਵਾਂ ਚੈਨਲ ਤੇ, ਉਹ ਸਬਸਕ੍ਰਾਈਬ ਕਰ ਦਿਓ ਜੀ, ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ। ਧੰਨਵਾਦ ਜੀ।